ਆਪ ਸਭ ਦਾ ਹਾਰਦਿਕ ਸਵਾਗਤ ਕਰਦੇ ਹਾਂ Genius study Hub ਚੈਨਲ ਦੇ ਉੱਪਰ। ਸੋ ਜੋ ਵਿਦਿਆਰਥੀ ਦਿੱਲੀ ਬੋਰਡ ਵੱਲੋਂ ਜੋ ਅਸਾਮੀਆਂ ਆਈਆਂ ਸੀ TGT ਦੀਆਂ, ਉਸ ਦੀ ਤਿਆਰੀ ਕਰ ਰਹੇ ਨੇ ਤੇ ਫਾਰਮ ਅਪਲਾਈ ਕੀਤੇ ਨੇ, ਉਹਨਾਂ ਦੇ ਨਾਲ ਐਗਜ਼ਾਮ ਦੀ ਡੇਟ ਸੰਬੰਧ ਦੇ ਵਿੱਚ ਆਪਾਂ ਡਿਸਕਸ਼ਨ ਕਰਨੀ ਸੀ। ਸੋ ਜੇ ਤੁਹਾਨੂੰ ਕਿਹਾ ਜਾਵੇ ਤਾਂ ਜੋ ਆਪਣਾ ਚੰਡੀਗੜ੍ਹ ਦੀ ਪੋਸਟਾਂ ਅਪਲਾਈ ਹੋਈਆਂ ਸੀ, ਉਹਨਾਂ ਨੇ ਆਪਾਂ ਨੂੰ ਆਲਰੇਡੀ ਜੋ ਡੇਟ ਦਿੱਤੀ ਸੀ, ਉਹਦੇ ਅਕੋਰਡਿੰਗ ਸਾਡਾ ਪੇਪਰ ਵੀ ਹੋ ਗਿਆ, ਸਾਡਾ ਹਰੇਕ ਚੀਜ਼, ਉਹਦੇ ਵਿੱਚ ਕੋਈ ਤਬਦੀਲੀ ਨਹੀਂ ਸੀ। ਤਾਂ ਹੁਣ ਡੀਐਸ ਜਿਹੜਾ ਬੋਰਡ ਹੈ, ਇਸ ਦਾ ਵੀ ਹੁਣ ਜਿਹੜਾ ਪੇਪਰ ਆ ਉਹ 1-2 ਮਹੀਨੇ ਦੇ ਅੰਦਰ ਹੋਣ ਦੀ ਪੂਰੀ ਪੋਸੀਬਿਲਿਟੀ ਹੈ। ਤੁਸੀਂ ਆਪਣੀ ਤਿਆਰੀ ਉਵੇਂ ਹੀ ਰੱਖੋ, ਕਿਉਂਕਿ ਨੋਟੀਫਿਕੇਸ਼ਨ ਤੁਹਾਨੂੰ ਵੈਬਸਾਈਟ ਦੇ ਉੱਪਰ ਹੀ ਮਿਲੂਗਾ। ਜਦੋਂ ਵੀ ਵੈਬਸਾਈਟ ਦੇ ਉੱਪਰ ਇਹ ਅਪਡੇਸ਼ਨ ਆਉਂਦੀ, ਤੁਹਾਡੇ ਨਾਲ ਨਾਲ ਦੀ ਨਾਲ ਸਾਂਝੀ ਕਰਾਂਗੇ, ਕਿਉਂਕਿ ਜਿਹੜੀ ਦਿੱਲੀ ਬੋਰਡ ਦੀਆਂ ਪੋਸਟਾਂ ਨੇ, ਇਹਦੇ ਵਿੱਚ ਵੀ ਚੋਣ ਜਾਬਤਾ ਹੋਣ ਕਰਕੇ ਪੇਪਰ ਜਿਹੜਾ ਆਪਣਾ ਅਗਸਤ ਜਾਂ ਸਤੰਬਰ ਦੇ ਵਿੱਚ ਹੋਣ ਦੀ ਜਿਹੜੀ ਆਪਾਂ ਨੂੰ ਕਿਹਾ ਜਾ ਰਿਹਾ। ਸੋ ਇਸ ਦੇ ਸੰਬੰਧ ਵਿੱਚ ਹਜੇ ਵਿਭਾਗ ਨੇ ਕੋਈ ਵੀ ਆਪਣੇ ਬੋਰਡ ਦੇ ਉੱਪਰ ਨੋਟੀਫਿਕੇਸ਼ਨ ਨੋਟਸ ਦੇ ਉੱਪਰ ਨਹੀਂ ਜਾਰੀ ਕੀਤਾ। ਸੋ ਇਹ ਜਿਹੜੀਆਂ ਪੋਸਟਾਂ ਨੇ, 2 ਕੁ ਮਹੀਨਿਆਂ ਦੇ ਵਿੱਚ ਜਿਹੜੀਆਂ ਇਹ ਇਹਨਾਂ ਦਾ ਪੇਪਰ ਹੋ ਜਾਊਗਾ। ਸੋ ਇਸ ਦੇ ਸੰਬੰਧ ਵਿੱਚ ਜਦੋਂ ਵੀ ਕੋਈ ਜਾਣਕਾਰੀ ਆਉਂਦੀ ਹੈ, ਤੁਹਾਡੇ ਨਾਲ ਨਾਲ ਦੀ ਨਾਲ ਸ਼ੇਅਰ ਕਰਾਂਗੇ। ਜੁੜੇ ਰਹੋ ਇਸ ਚੈਨਲ ਦੇ ਨਾਲ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ ਜੀ।